ਅੱਜ ਆਪਣਾ ਪਹਿਲਾ vlog ਲੱਗਿਆ ਜੀ ਬਣਨ। ਚੱਲੇ ਆਪਾਂ ਪੱਠੇ ਵੱਢਣ, ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਆ ਲੱਗਿਆ ਝੋਟੇ ਨੂੰ ਸਟਾਰਟ ਕਰਨ ਅੱਜ। ਝੋਟਾ ਹੋ ਗਿਆ ਆਪਣਾ ਸਟਾਰਟ, ਹੁਣ ਚੱਲਿਆ ਕਣਕ ਵੱਢਣ। ਬਸ ਪਹੁੰਚਣ ਵਾਲੇ ਹੀ ਆ ਆਪਾਂ, ਕਿੱਲੇ ਦੋ ਕਿੱਲੇ ਦੀ ਬਾਟ ਰਹਿ ਗਈ ਆ। ਇਹ ਆ ਲਾ ਲਿਆ ਆਪਾਂ ਥੱਲੇ ਨੂੰ ਝੋਟਾ, ਆਹ ਦੇਖੋ। ਚਲੋ ਜੀ ਵੀਰ, ਆਹ ਪਹੁੰਚ ਗਏ ਆਪਣੇ ਟਿਕਾਣੇ। ਆ ਇੱਥੇ ਖੜਾਵਾਂਗੇ ਸਾਈਡ ਤੇ, ਇੱਥੋਂ ਕਰਾਂਗੇ ਆਪਾਂ ਸ਼ੁਰੂ ਕਣਕ ਵੱਢਣੀ। ਆਹ ਲਓ ਜੀ, ਪਹੁੰਚ ਗਏ ਆਪਾਂ ਖੇਤ 'ਚ। ਓ ਯਾਰ ਬਾਗੂ, ਸਾਲਾ ਟਾਇਰ ਤਾਂ ਫਟ ਗਿਆ। ਆ ਯਾਰ ਸਾਲਾ ਸਵੇਰੇ ਸਵੇਰੇ ਘਾਟਾ ਪੈ ਗਿਆ ਯਾਰ। ਕਰਦੀ ਬੰਦ ਹੋ ਜੂ ਸਟਾਰਟ ਇਹ?
ਹੋ ਜੂ ਹੋ ਜੂ, ਨਹੀਂ ਧੱਕਾ ਲਾ ਲਾਂਗੇ।
ਟੋਜਨ ਹੈਗਾ?
ਹੈਗਾ ਹੈਗਾ।
ਬਸ ਠੀਕ ਆ।
ਚਲੋ ਵੀ
ਕੱਢ ਦਾਤੀ ਫਿਰ ਕਰੀਏ ਸ਼ੁਰੂ।
ਉਹ ਪਈ ਹੈ ਚੱਕ।
ਆ ਦਾਤੀ ਵੀ ਯਾਰ ਯਾਰ ਕੱਲ ਲਿਆਈਆਂ ਸਾਲੀਆਂ ਨਵੀਆਂ ਨਵੀਆਂ ਦੋ।
ਅੱਸੀ ਅੱਸੀ ਦੀ।
ਨਹੀਂ ਯਾਰ, ਸੌ ਰੁਪਏ ਦੀ ਆ।
ਅੱਸੀ ਲਿਖਿਆ ਤੇ।
ਅੱਛਾ, ਇਹਦਾ ਜ਼ੀਰੋ ਅੱਠ ਹੋ ਗਿਆ ਤੇ ਅੱਠ ਜ਼ੀਰੋ।
ਆਹੋ। ਚੱਲ ਲੱਗ ਜਾ ਸ਼ੁਰੂ ਹੋਣਾ ਜਾ ਤੂੰ।
ਇਹ ਤਾਂ ਨਹੀਂ ਗਿੱਲਾ ਹੈਗਾ?
ਸੁੱਕਾ ਹੀ ਸੁੱਕਾ ਹੀ, ਬਾਣ ਸੁੱਕਾ ਹੀ ਹੈ ਜੀ।
ਪ੍ਰਧਾਨ, ਗਰਮੀ ਗਰਮੀ ਹੋ ਗਈ ਯਾਰ। ਆ ਇਕੱਠਾ ਤਾਂ ਕਰਨਾ ਤੂੰ।
ਕਿਹੜਾ?
ਆ ਕਰ ਇਕੱਠਾ ਸਾਰੇ।
ਭਰ ਗਈ ਟਰਾਲੀ ਆਪਣੀ।
ਜੀ ਤੁਹਾਨੂੰ ਇੱਕ ਨਵਾਂ ਤਰੀਕਾ ਸਿਖਾਈਏ ਸਟਾਰਟ ਕਰਨ ਦਾ ਟਰੈਕਟਰ।
ਦੇਸੀ ਜੁਗਾੜ।
ਇੱਥੇ ਰੱਖਣਾ ਹੱਥ, ਐ ਮਾਰਨੀ ਆ ਸੈਲਫ।
ਬੇਇੱਜ਼ਤੀ ਨਾ ਕਰਾ ਦੀ।
ਲੈ ਯਾਰ, ਹੱਦ ਹੋ ਗਈ।
ਚੱਲ ਓਏ।
ਬਹੁਤ ਵੀ ਆਪਾਂ।